ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਆਰਕੇ ਬੁਟੀਕ ਨੂੰ ਵੀ, Rajwinder Vlog ਨੂੰ ਵੀ। ਟਾਈਮ ਹੋ ਗਿਆ ਜੀ, ਅੱਜ ਵੱਜ ਗਏ 9, 9:15 ਹੋ ਗਏ। ਅੱਜ ਦੋਨੇ ਬੱਚੇ ਘਰੇ ਨੇ, ਆਪਾਂ ਨੇ ਜਾਣਾ। ਪਿੰਦਰ ਨੇ ਵੀ ਛੁੱਟੀ ਮਾਰ ਲਈ, ਹਸਪ੍ਰੀਤ ਨੇ ਵੀ। ਇਹਨਾਂ ਤੋਂ ਆਪਾਂ ਹੁਣ ਕੰਮ ਕਰਾਉਂਦੇ ਹਾਂ। ਹਾਂ, ਤੇਰਾ ਕੀ ਕੰਮ ਆ? ਇੱਧਰ ਕੰਮ ਲੱਗਿਆ ਪਿਆ ਮੁੰਡਾ ਸਾਡਾ। ਓਏ, ਆ ਕੀ ਕਰਿਆ ਹੈ? ਪਾਣੀ ਭਰ ਜੂ ਪਾਗਲ। ਪਿੰਦਰ, ਹਟ ਜਾ। ਫਿਰ ਕੀ ਫਾਇਦਾ, ਇੱਕੇ ਲਖਤ ਪਾਣੀ ਉਧਰ ਥੱਲੇ ਪਾ, ਉਧਰ ਨਿਕਲੂਗਾ। ਬੰਦ ਕਰ ਇਹਨੂੰ। ਚੱਲ ਛੱਡ ਹੁਣ, ਛੱਡ ਦੇ, ਛੱਡ ਦੇ। ਉਹ ਵੀ ਬੰਦ ਕਰ। ਇੱਧਰ ਦੀ ਕਿਉਂ ਕੱਢੇਗਾ ਤੂੰ? ਇੱਥੋਂ ਦੀ ਕੱਢ ਦੇਗਾ। ਚੱਕ, ਚੱਲ, ਗਿਆ, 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 ਗਿਆ।
ਹੌਲੀ ਹੌਲੀ।
ਵਗ ਜਾਣ ਦੇ। ਪੁੱਠੇ ਕੰਮਾਂ ਨੂੰ ਨੇਰੀ ਆ। ਚਲੋ ਜੀ, ਹੁਣ ਹਸਪ੍ਰੀਤ ਕਰੂਗੀ ਝਾੜੂ ਪੋਚਾ ਤੇ ਇੱਧਰ ਮੈਂ ਆਹ ਇਹਨਾਂ ਜੋਗਰੀ ਚੌਲੇ ਫਲੀਆਂ ਦੀ ਦਾਲ ਪਈ ਆ। ਹੁਣ ਮੈਂ ਕੱਦੂ ਦੀ ਬਣਾ ਲਈ, ਮੈਨੂੰ ਜੀ ਕਰਿਆ ਮੈਂ ਕੱਦੂ ਦੀ ਸਬਜ਼ੀ ਬਣਾ ਲਾਂ। ਆਟਾ ਊਟਾ ਗੁੰਨਤਾ ਆਪਾਂ ਨੇ, ਰੋਟੀ ਠਹਿਰ ਕੇ ਬਣਾਉਂਦੇ ਆ ਜੀ। ਸਰਦਾਰ ਜੀ ਸਪਰੇਅ ਕਰਨ ਗਏ ਹੋਏ ਨੇ। ਇੱਕ ਆਹ ਮਨੀ ਪਲਾਂਟ ਪਾ, ਬੋਤਲ ਭਰ ਕੇ ਪਾਣੀ ਦੀ। ਲੈ ਪਹਿਲਾਂ ਇਹਦਾ ਕੰਮ ਨਿਬੇੜ, ਆਧੀਆਂ ਤਾਂ ਮੈਂ ਚੱਕਦੀ ਆਂ। ਲੈ ਆਹ ਤੋੜ। ਕੁਛ ਨਹੀਂ ਹੁੰਦਾ ਤਾਂ ਫੇਰ ਫੁੱਟੇ ਹੋਣਗੀਆਂ। ਕੋਈ ਨਾ, ਕੋਈ ਨਾ, ਤੂੰ ਤੋੜ ਦੇ। ਹਾਂ, ਲੈ ਆ ਜਾ। ਕੱਟੂ ਕੌਣ ਇਹਨੂੰ ਐਡੇ ਉੱਚੇ ਚੜ੍ਹ ਕੇ? ਪਹਿਲਾਂ ਵੀ ਐਂ ਤੋੜੀਆਂ ਹੋਈਆਂ ਨੇ। ਚੱਲ ਚੱਲ, ਖਿੱਚ ਖਿੱਚ ਖਿੱਚ। ਨਹੀਂ, ਮੈਂ ਤੋੜੂੰ। ਚੱਲ, ਗਲ ਪਾਵੇਂਗੀ। ਚੱਲ, ਇਹ ਬਹੁਤ ਔਖਾ ਕਰਦੀ ਐ, ਉਦੋਂ ਵੀ ਨਹੀਂ ਟੁੱਟੀ ਤੀ। ਤੂੰ ਤੜਾ ਤੇ ਡੈਡੀ ਨੂੰ ਲਾ ਲੈ ਨਾਲ। ਆ ਪੱਤੀਆਂ ਕੂਲਰ ਦੀਆਂ ਕਿੱਧਰ ਚੱਕਦਾ? ਦੋ ਹੀ ਤੋੜੀਆਂ ਨੇ ਮੈਂ। ਲਿਆ ਉਹ ਆਰੀ ਲਿਆ ਦੇ ਇਹਨੂੰ। ਉਧਰੋਂ ਹੀ ਤੋੜੀਆਂ ਨੇ ਦੋ, ਊਂ ਹੀ ਰੌਲਾ ਪਾਈ ਜਾਂਦੇ ਨੇ। ਹਾਏ। ਹੋਰ ਤੂੰ ਤਾਂ ਊਂ ਵੱਡਾ ਬਾਪੂ ਸਰਦਾਰ, ਬੁੜੇ ਦੀ ਕੋਈ ਸੁਣਦਾ ਹੀ ਨਹੀਂ। ਕਰੇ। ਊਂ ਹੀ। ਬਸ। ਆਰੀ ਕਿੱਥੇ ਧਰੀ ਹੋਈ ਇਹਦੇ? ਇਹਨੂੰ ਖੋਲ ਦੋ ਸੈਫੀ ਨੂੰ, ਹੁਣ ਤਾਂ ਇਹ ਆ ਗਿਆ ਘਰੇ। ਸੈਫੀ, ਜਹਾਂ ਪਰ ਹੈ ਸੈਫੀ ਆਪਣਾ, ਸੈਫੀ। ਨਹੀਂ, ਹੁਣ ਇਦੂੰ ਬਾਅਦ ਮੱਛਰ ਨੂੰ ਪੁੱਤੇ ਦਾ ਅੱਸੂ ਚੜ੍ਹਨ ਵਾਲਾ ਹੋ ਗਿਆ। ਲੈ ਤੂੰ ਘੋੜੀ ਲਾ ਲੈਣੇ ਤਾਂ ਚੜ੍ਹ ਜਾ। ਇਹ ਪਿੰਦਰ ਘੰਟਾ ਲਾ ਦੂ। ਚੱਲ ਪਿੰਦਰ ਨੂੰ ਬਾਈ ਤੇ ਚੜ੍ਹਦੇ ਆ, ਜਾ ਭੱਜ। ਹੁਣ ਤੂੰ ਪੌੜੀ ਲਾ ਕੇ ਚੜ੍ਹ ਜਾ, ਫਿਰ ਉਦੋਂ ਦਾ ਤਾਂ ਤੂੰ ਖੜਾ ਤੀ ਸਾਈਡ ਤੇ। ਜਾਂ ਇਹਨੂੰ ਵੱਢ ਦਿੰਦੇ ਤੇ ਵੱਢ ਦੇ, ਵੱਢ ਦੇ। ਮਾੜਾ ਪਿੱਛੋਂ ਵੱਢ, ਇੱਥੋਂ ਜੋ ਵੱਢ ਦੇ, ਹਾਂ। ਹੈਂ?
ਚੜ੍ਹ ਜੇ।
ਹੋਰ ਹੁਣ ਤੂੰ ਉਦੋਂ ਤੈਨੂੰ ਪਤਾ ਤਾਂ ਹੈਗਾ ਵੀ ਐ ਲੋਟ ਹੀ ਨਹੀਂ ਆਉਂਦਾ।
ਇਹ ਹੈਗੀ ਵੀ ਏਡੀ ਵੱਡੀ ਆ।
ਹੋਰ।
ਇਹ ਗਾਂਜੇ ਨੂੰ ਛੱਡ ਦੇ, ਗਾਂਜੇ ਨੂੰ। ਖੋਲ ਲੈ ਉਹਨਾਂ ਨੂੰ। ਓ, ਇਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਖੁੱਲ ਗਿਆ। ਦੇਖੀ ਹੁਣ ਇਹਨਾਂ ਚ ਰੌਲਾ ਲਾਏ ਪੂਰਾ ਘੋਲ ਕਰੂਗਾ। ਆਹੋ, ਲੈ, ਲੈ। ਚੱਕ ਬਈ, ਫੜ ਪਿੰਦਰਾ। ਇੱਕ ਆ ਇੱਧਰ ਆ ਵੱਢ ਦੇ ਇੱਧਰਲੀ। ਇਹ, ਹਾਂ, ਇਹ ਆਹੀ, ਆਹੀ ਜਿਹੜੀ ਆ ਰਹੀ ਹੈ। ਹਾਂ, ਹਾਂ। ਮੂੰਹ ਦੱਬਦਾ ਉਹ। ਇਹ ਤਾਂ ਚਾਂਬਲੂਗਾ ਹੁਣ। ਚੱਕੀ ਫਿਰਦਾ ਸਾਰੀਆਂ। ਸ਼ੈਵੀ, ਆ ਜਾ, ਆ ਜਾ, ਆ ਜਾ। ਕਿੱਥੋਂ ਦੀ ਮੂੰਹ ਪਾ ਕੇ ਝਾਕਦਾ ਦੇਖੀ। ਭੱਜਿਆ ਫਿਰਦਾ। ਚੱਕ। ਆਈ। ਚਾ ਦੇ ਹੁਣੇ ਚਾਂਬਲੂਗਾ, ਸਾਰਾ ਵਿਹੜਾ ਪੱਟੂਗਾ ਇਹ। ਓਹੋ, ਸੈਫੀ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਪਿੰਦਰ, ਖੜ ਜਾ, ਨਹੀਂ ਭੱਜਿਆ ਫਿਰਨ ਦੇ। ਦਮ ਨਿਕਲ ਗਿਆ ਹੁਣ। ਗਾਂਜਾ, ਗਾਂਜਾ, ਚੱਲ। ਦੇਖੀ ਆ ਚੁੰਨੀ ਦੇ ਉਹ ਲੀਰ ਜੀਆਂ ਹੀ ਲੈ ਗਿਆ ਨਾਲ। ਸਿਰ 'ਚ ਨਾ ਮਾਰ ਲਈ। ਚੱਲ। ਓਏ, ਨਿਕਲ ਗਿਆ ਸੀ। ਧਿਆਨ ਨਾਲ ਚੜ੍ਹੀਂ। ਬੇ ਬੱਸ ਸੈਫੀ, ਕੀ ਆ ਗਿਆ ਉਹ? ਚਲੋ ਵੀ ਅੱਜ ਆਪਾਂ ਮੱਛਰਦਾਨੀ ਦਾ ਕੰਮ ਨਿਬੇੜੀਏ। ਇਧਰੋਂ ਹੋਰ ਲਾ ਦੇਗਾ। ਇੱਧਰ ਕਿਹੜਾ ਆਪਾਂ ਨੂੰ ਕੋਈ ਸੌਣ ਦੀ ਲੋੜ ਹੈ? ਹੋਰ ਆਹ ਦੇ ਆ ਜਿਹੜੀਆਂ ਇੱਥੇ ਚੁੱਲ੍ਹੇ ਤੇ ਆਪਾਂ ਅੱਗ ਮਚਾਉਂਦੇ, ਇੱਥੇ ਪੱਤੇ ਜਿਹੇ ਡਿੱਗੀ ਜਾਂਦੇ ਨੇ, ਆਹ ਲਾ ਦੇ। ਕੁਰਸੀ ਲਿਆ ਦੇਣੀ ਆ ਹਨਾ। ਘੋੜੀ ਇੱਥੇ ਲੱਗਣੀ ਨਹੀਂ ਕਿ ਲੱਗ ਜੂ, ਸਕੂਟਰੀ ਖੜੀ ਹੈ। ਬਸ ਆ ਦੋਨੇ ਵੱਢ ਦੇ, ਹਾਂ, ਕੱਪੜੇ ਨਹੀਂ ਸੁੱਕਣ ਦਿੰਦੀਆਂ ਇਹ। ਚਲੋ ਬਈ, ਆਪਾਂ ਨੇ ਸਾਰਿਆਂ ਤੋਂ ਵੱਧ ਮੱਛਰਦਾਨੀ ਲਾਈ, ਸਭ ਤੋਂ ਪਹਿਲਾਂ ਲਾਈ ਤੀ, ਹੁਣ ਵੀ ਧੱਕੇ ਨਾਲ ਹੀ ਹਟ ਗਏ।
ਵੱਡੇ ਵੱਢ ਦੇਣਾ ਥੋੜ੍ਹਾ ਜਿਹਾ,
ਫੁੱਟੇ ਹੁੰਦੇ ਨੇ ਤਾਂ। ਇਹ ਤਾਂ ਪਾੜ ਜਾਂਦੇ ਨੇ ਵੱਡੇ ਟਾਹਣੇ ਤਾਂ ਵਿਚਾਲੋਂ। ਪਹਿਲਾਂ ਚੱਕ ਲੋ ਜਾਲੇ ਤੇ ਮਾਂਜਾ, ਮੇਰੇ ਵਰਗੀ ਮਾਰ ਦੂ ਆ ਕੀ ਹੋ ਗਿਆ। ਵੱਜ ਗਏ 9:30। ਹੋਰ ਆ ਜਾ ਬਾਈ, ਚੱਕ ਆਹ ਚੁਕਾ ਕੇ ਸੁੱਟਿਆ ਗਿਆ ਤੇ ਡੈਡੀ ਨੇ। ਚੱਲ ਇੱਕ ਦੋ ਮੈਂ ਚੱਕਦੀ ਆਂ, ਦੋ ਚਾਰ ਤੂੰ ਚੱਕ। ਆ ਜਾ ਭੱਜਿਆ, ਫਿਰ ਇੱਥੇ ਝਾੜੂ ਮਾਰ ਦਾਂਗੇ। ਹਾਏ ਹਾਏ, ਗ੍ਰਹਿ ਲੈ ਗਿਆ।
ਹੁਣ ਬੋਤਲ ਦੀ ਬੈਠਾ ਰਹੇਗਾ, ਹੈਂ? ਬੋਤਲ ਦੀ ਬੈਠਾ ਰਹੇਗਾ? ਉੱਠ ਖੜ, ਹੋਰ ਕੰਮ ਵੀ ਕਰਨੇ ਨੇ। ਚਲੋ ਜੀ, ਆਪਣੀ ਫੁੱਲ ਬੂਟੀ ਦਿਖਾਉਂਦੇ ਤੁਹਾਨੂੰ, ਕਿੰਨੇ ਸੋਹਣੇ ਫੁੱਲ ਨਿਕਲੇ ਨੇ। ਤੇ ਕੇਰਾਂ ਤਾਂ ਜਮਾ ਸੁੱਕ ਗਈ ਤੀ, ਹੁਣ ਪਾਣੀ ਪੂਣੀ ਪਾ ਕੇ ਫੇਰ ਉਹ ਕਰੇ। ਹਾਂ, ਹੋ ਸੱਚੀ ਗੱਲ ਆ, ਤੈਂ ਬੜਾ ਕਿਹਾ। ਇੱਧਰ ਵੀ ਆਪਣੀ ਬੇਲ ਪੂਰੇ ਫੁੱਲਾਂ ਨਾਲ ਭਰੀ ਪਈ ਹੈ। ਇੱਥੇ ਬਹੁਤ ਸੋਹਣੇ ਫੁੱਲ ਨਿਕਲਦੇ ਨੇ, ਲੁਟਕ ਜਾਂਦੀ ਹੈ। ਤੇ ਆਪਣਾ ਬਕਰੈਨ ਡਾਹਣੀਆਂ ਸਾਂਗ ਕੇ ਘਰ ਦੇਖੋ ਕਿੰਨਾ ਵਧੀਆ ਲੱਗਣ ਲੱਗਿਆ, ਚਾਨਣ ਹੋ ਗਿਆ। ਮੱਛਰਦਾਨੀ ਲਾਤੀ ਤੇ ਹੁਣ ਆਪਾਂ ਰੋਟੀ ਬਣਾਉਣੇ ਆ, 10 ਵੱਜ ਗਏ। ਆਪਾਂ ਰੋਟੀ ਬਣਾਉਣੇ ਆ ਜੀ, ਫਿਰ ਮਿਲਦੇ ਆ ਬਲੌਗ ਨਾਲ ਅਗਲੇ। ਚਲੋ ਜੀ, ਹੁਣ ਆਪਾਂ ਚੱਲਦੇ ਆ ਬਾਜ਼ਾਰ। ਅੱਜ ਸੱਚ ਦਾ ਹੈਗਾ ਬਰਥਡੇ, 1 ਸਾਲ ਦਾ ਹੋ ਗਿਆ, ਫਿਰ 7 ਤਰੀਕ ਹੋ ਗਈ। ਪਿੰਦਰ ਘਰੇ ਆ ਤੇ ਆਪਾਂ ਤੁਹਾਨੂੰ ਵਿਹੜਾ ਦਿਖਾਉਂਦੇ ਆ। ਆਪਣਾ ਘਰ ਦਿਖਣ ਲੱਗ ਗਿਆ ਇਧਰੋਂ, ਸਾਰਾ ਸੁੰਨਾ ਸਾਹਾ ਹੋ ਗਿਆ, ਖਾਲੀ ਖਾਲੀ, ਬਾਹਲਾ ਜ਼ਿਆਦਾ ਉਹ ਹੋਇਆ ਪਿਆ ਤੀ। ਤੇ ਚੱਲ ਮੈਂ ਪਿੰਦਰ ਨੂੰ ਲੈ ਕੇ ਜਾਊਂਗੀ ਅੱਜ ਸੁਨਾਮ, ਇਹਨੂੰ ਘੁਮਾ ਕੇ ਲਿਆਉਂਦੀ ਹਾਂ। ਮੈਨੂੰ ਕਹਿੰਦੇ ਨੇ ਤੂੰ ਵਿਹਲੀ ਫਿਰਦੀ ਰਹਿੰਦੀ ਹੈ। ਪਹਿਲਾਂ ਅਸੀਂ ਸੁਨਾਮ ਜਾਣਾ, ਆ ਕੇ ਫੇਰ ਦੁਬਾਰੇ ਮੱਝਾਂ ਬੰਨ੍ਹ ਕੇ ਕੰਮ ਨਿਬੇੜ ਕੇ ਫੇਰ ਜਾਵਾਂਗੇ ਸੱਚ ਦੇ। ਹਾਂ, ਹਜੇ ਸਾਡੇ ਮੁੰਡੇ ਨੇ ਜਾਣਾ। ਚੱਲ, ਆਪਣੀ ਬੂਟੀ ਨੇ ਫੁੱਲ ਕਿੰਨੇ ਸੋਹਣੇ ਕੱਢ ਲਏ। ਓਏ, ਟਾਇਰ ਖਰਾਬ ਕਰੇਗਾ ਇਹਦਾ। ਮੈਂ ਵੀਡੀਓ ਬਣਾ ਰਹੀ ਹਾਂ ਤੇ ਡੈਡੀ ਦੇਖੂਗਾ, ਤੇਰੇ ਪੈਂਦੀਆਂ ਦੇਖੀ ਹੁਣ। ਮੈਂ ਕਿਵੇਂ ਕਰ ਦੇਂਗਾ ਡਿਲੀਟ? ਮੈਂ ਕਰਨੀ ਨਹੀਂ ਦਿੰਦੀ ਵੀਡੀਓ ਤਾਂ, ਮੈਂ ਐਡਿਟ ਕਰਨੀ ਆ। ਚੀਜ਼ ਦੀ ਕਦਰ ਕਰ ਲਿਆ ਕਰੋ ਮਾੜੀ ਮੋਟੀ।
ਤਾਂ ਮੈਂ ਕਹਿਣਾ ਮੈਨੂੰ ਬੋਲਟ ਦਵਾ ਦਿਓ, ਭਾਰਾ ਹੁੰਦਾ।
ਹੋਰ ਫਿਰ ਇਹਦਾ ਮਤਲਬ ਤਾਂ ਮੈਂ ਸਕੂਟਰੀ ਚਲਾਉਣੀ ਆ ਸਾਰਾ ਦਿਨ, ਮੈਂ ਵੀ ਬੋਲਟ ਤੇ ਫਿਰਦੀ ਰਿਹਾ ਕਰਾਂ।
ਉਹਦਾ ਤਾਂ ਚੱਲਣਾ ਨਹੀਂ ਹੈਗਾ, ਮੈਨੂੰ ਦਵਾ ਦਿਓ।
ਆਹੋ।
ਕਿੰਨੇ ਕੁ ਦਾ ਆਜੂ?
18 ਸਾਲ ਦਾ ਤਾਂ ਹੋ, ਚਲਾਨ ਕਟਾ ਦੇਗਾ।
17 ਦਾ ਤਾਂ ਹੋ ਗਿਆ।
17 ਦਾ।
ਉਹ ਤਾਂ ਬਣ ਜੂਗਾ ਹਲੇ।
ਉਹ ਤਾਂ 6 ਮਹੀਨਿਆਂ ਦਾ ਹੀ ਬਣਦਾ ਹੁੰਦਾ।
6 ਮਹੀਨੇ ਬਾਅਦ।
ਟੂ ਲੇਅਰਸ ਵਾਲਾ ਨਹੀਂ ਆ?
ਦੋ ਲੇਅਰ ਵਾਲਾ।
ਅੱਧਾ ਘੰਟਾ ਲੱਗਣਾ।
ਫਿਰ ਆਪਾਂ ਕੱਪੜੇ ਕੁੱਪੜੇ ਲਿਆਵਾਂਗੇ ਇੰਨੇ।
ਚੱਲ ਹਾਂ, ਬਣਾ ਦੇ।
ਫੋਟੋ ਡਿਜ਼ਾਈਨ ਦੇਖ ਲਓ।
ਉਹ ਕਿੰਨੇ ਦਾ ਪੈਂਦਾ ਜੀ ਟੂ ਲੇਅਰ?
ਨਹੀਂ, ਜ਼ਿਆਦਾ ਫੈਂਸੀ ਚਾਹੀਦਾ ਹੈ ਕਿ ਨਾਰਮਲ ਚਾਹੀਦਾ?
ਬਸ ਨਾਰਮਲ ਹੀ ਚਾਹੀਦਾ।
ਨਾਰਮਲ ਸਾਈਜ਼ ਕਿੱਦਾਂ? ਵੀ ਜਿਵੇਂ ਇੰਨਾ ਕੁ ਨੀਚੇ ਹੋਵੇ, ਇੱਥੋਂ ਥੋੜਾ 1200 ਰੁਪਏ ਦਾ।
ਅੱਛਾ, ਜਿਹੜੇ ਇਹ ਵਾਲੇ ਨੇ?
200 ਵਾਲਾ ਵੀ ਹੈ, 300 ਵਾਲਾ ਵੀ ਹੈ, 450 ਵਾਲਾ ਵੀ ਹੈ। ਉਹ ਪਿੱਛੇ ਪਏ ਨੇ 400, 600।
ਇੱਧਰ ਦੇਖੋ।
ਇਹ ਤਾਂ ਤੁਹਾਡੀ ਜ਼ਿਆਦਾ ਹੈ।
ਕਿਹੜਾ ਇਹ ਵਾਲਾ ਚਾਕਲੇਟ ਵਾਲਾ ਲੈਣਾ ਜਾਂ ਆਹ ਵਾਲਾ? ਆਹ ਵਾਲਾ ਦੇਖ।
ਇਹਨਾਂ ਦੋਨਾਂ ਚੋਂ ਲੈ ਲਾ, ਜਾਂ ਤਾਂ ਇਹ ਚੋਂ ਆਹ ਜਿਹੜਾ ਲੰਬਾ ਜਿਹਾ ਹਾਂ, ਇਸ ਨਾ ਥੱਲੇ ਵਾਲੇ ਤਿੰਨ ਚੋਂ ਲੈ ਲਾ ਕੋਈ।
ਉਹ ਪਰਪਲ ਜਿਹਾ। ਹੈਂ, ਥੱਲੇ ਵਾਲੇ ਦੇ ਲੈ ਲਓ। ਮੇਰੇ ਆਹ ਚਾਕਲੇਟ ਵਾਲਾ ਲੈ ਲਓ ਵਿਚਾਲਾ।
ਹੂੰ।
ਆਹ ਕਰ ਦੋ। ਲਿਖਿਆ ਜਾਊਗਾ ਇਹਦੇ ਉੱਤੇ ਹਨਾ, ਸੋਹਣਾ ਬਣਿਆ ਹੋਇਆ ਹੈ।
ਹਾਂ ਹਾਂ, ਉਹ ਦੂਜਾ ਤਾਂ ਫਰੂਟ ਜਿਹਾ ਲਾ, ਉਹ ਤਾਂ ਸਵਾਦ ਜਿਹਾ ਲੱਗਿਆ ਕੰਮ।
ਹਾਂ, ਤੇ ਪੈਟੀਆਂ ਲੈਣੀਆਂ ਨੇ ਜਾਂ ਕੁਛ ਹੋਰ?
ਤੂੰ ਦੇਖ, ਤੈਨੂੰ ਕਿਹਾ, ਤੂੰ ਦੇਖ।
ਹੈਂ, ਨਹੀਂ, ਤੁਸੀਂ ਨੇ ਕੀ ਖਾਣਾ? ਤੁਸੀਂ ਉਹ ਲਓ, ਉੱਥੇ ਖਾਣਾ ਤੇ ਤੁਸੀਂ ਨੇ ਆ। ਹਾਂਜੀ, ਸੱਚਦੀਪ।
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 ਹਾਂਜੀ,
ਸੱਚਦੀਪ ਦੇ ਸਪੈਲਿੰਗ ਐਸ
ਮੈਨੂੰ ਨਹੀਂ ਪਤਾ।
ਐਸ, ਹਾਂ, ਇਹ ਸੀ ਹੈ ਸੱਚਦੀਪ।
SACH
ਹਾਂ, ਤੇ ਆਹੋ ਕੀ ਲੈਣੇ ਨੇ?
DEEP।
ਪੇਸਟਰੀਆਂ ਲੈਣੀਆਂ ਨੇ ਜਾਂ ਕੋਈ ਪੇਸਟਰੀ ਲੈ ਲਓ। ਆਹ ਪੇਸਟਰੀ ਦਾ ਹੋ ਗਿਆ। ਪੈਟੀਆਂ 10 ਪੈਟੀਆਂ ਕਰਨ।
ਪੈਟੀਆਂ ਲੈ ਲਓ। ਹਾਂ।
ਆਲੂ ਵਾਲੀ, ਆਲੂ ਵਾਲੀ ਕਰ ਦਿਓ।
ਹਾਂ, ਹੋਰ ਕਿਹੜੀ ਹੁੰਦੀ ਆ?
ਇੱਕ ਬਿਨਾਂ ਆਲੂਆਂ ਦੀ ਹੁੰਦੀ ਹੈ।
ਨਾ, ਆਲੂ ਵਾਲੀ ਠੀਕ ਆ।
ਆ ਜਾਓ, ਨਹੀਂ ਨਾਮ ਲਿਖਦਾ ਹਾਂ। S A C Sachdeep. ਇਹਨਾਂ ਦੇ ਉਹ ਦੇ ਦਿਓ ਬਲੂਨ।
ਬਲੂਨ ਕਿਹੜੇ?
ਬਲੂਨ, ਕੈਂਡਲ, ਕੁਛ ਹੋਰ?
ਹੈਂ,
ਇੱਕ ਆ ਟੋਪੀ ਲੈ ਲਾ।
ਕਿਹੜੀ ਟੋਪੀ? ਛੋਟੀ ਲੈ ਲਓ।
ਟੋਪੀ ਛੋਟੀ, ਛੋਟੀ ਟੋਪੀ ਦੇ ਦੇ ਇੱਕ ਆਹ ਵਾਲੀ।
ਇਹਦੇ ਕੁਛ ਹੈ ਤਾਂ ਹੈ ਨਹੀਂ।
ਹੈਗਾ।
ਆਹ ਨਹੀਂ ਠੀਕ ਹੈ, ਵੱਡੇ ਸਾਰੇ ਬੋਲਦੇ।
ਜਾਂ ਉਹ ਲੈ ਲਾ।
ਕਿਹੜੀ?
ਡੋਰੀਮੋਨ ਵਾਲੀ।
ਆ ਹਾਂ, ਡੋਰੇਮੋਨ ਵਾਲੀ ਦੇ ਦਿਓ।
ਹਾਂ, ਦੇ ਦੋ। ਹੁਣ ਥੱਲੇ ਹੈਗਾ।
ਇਹਦੇ ਕੋਈ ਇਹਦੇ ਉਹ ਨਹੀਂ ਹੈਗਾ।
ਇਹਦੇ ਉਹ ਤਾਂ ਹੈ ਨਹੀਂ।
ਤੇਰੀ ਨਾਲ ਤੇ ਲੈ ਲਓ।
ਆਹ ਲੈ ਲਓ।
ਆ ਲੈ ਲਓ, ਯੈਲੋ ਜਾਂ ਹੈ ਬਲੂ ਲੈਣਾ। ਇਹ ਵੀ ਟੁੱਟੇ ਪਏ ਨੇ।
ਆ ਯੈਲੋ ਲੈ ਲੈਣਾ, ਨਾਲੇ ਚੁੱਭਣਾ ਨਹੀਂ। ਹਾਂ,
ਬਲੂਨ ਕਿੰਨੇ ਕੁ ਦੇ ਬਾਈ?
ਕਿੰਨੇ ਨੇ ਪੈਕਟ ਤੇ ਖੁੱਲਾ? ਬਸ ਆ ਬਹੁਤ ਨੇ ਨਾ।
ਬਹੁਤ ਨੇ।
ਹਾਂ, ਇੱਕ ਪੈਕਟ ਦੇ ਦਿਓ।
ਕੈਂਡਲ ਵੀ ਦਿਓ।
ਹਾਂ,
ਕੈਂਡਲ ਦੇ ਦਿਓ ਬਸ। ਇੱਕ ਉਹ
ਇੱਕ ਹੈਪੀ ਬਰਥਡੇ ਵਾਲਾ।
ਉਹ ਤਾਂ ਦਊਂਗਾ, ਚਾਕੂ ਵੀ ਦਊਂਗਾ ਹੋਰ ਕੁਛ?
ਹਾਂ, ਚੱਕ ਵੀ ਹੋਊਗਾ। ਆਹ ਕੀ ਸਾਇਆ?
ਇੱਕ ਉਹ ਬੰਨ ਵਾਲੀ ਨਹੀਂ ਵੱਡੀ ਮੋਮਬੱਤੀ ਹੁੰਦੀ।
ਵਨ ਵਾਲੀ।
ਹਾਂ, ਇਹ ਤਾਂ ਕੁੜੀਆਂ ਵਾਸਤੇ ਉਹ ਹੁੰਦੇ ਨੇ।
ਵੰਨ ਵਾਲੀ, ਇੱਕ ਬੰਨ ਵਾਲੀ ਮੋਮਬੱਤੀ ਉਹਦੀ, ਇੱਕ ਬੰਨ ਵਾਲਾ ਬੁਲਬੁਲਾ।
ਹਾਂ, ਬੰਨ ਵਾਲਾ ਬਲੂਨ ਵੀ ਮਿਲ ਜੂਗਾ ਜੀ।
ਬੁਲਾਉਣ ਵਾਲਾ।
ਹਾਂ, ਇੱਕ ਉਹ ਦੇ ਦਿਓ।
ਹਾਂ ਜੀ। ਇੱਕ ਉਹ ਬੰਨ ਵਾਲੀ ਉਹ ਦੇ ਦਿਓ।
ਹਾਂ, ਇਹਨੂੰ ਥੋੜੇ ਉੱਚੇ ਡੱਬੇ 'ਚ ਪਾਇਓ, ਆ ਉੱਪਰ ਨਾਲ ਨਾ ਲੱਗ ਜਾਣ ਫੁੱਲ ਪੈਕਿੰਗ।
ਉਹ ਕਰੇ ਇੱਕ।
10 ਪੈਟੀਆਂ ਹੋ ਗਈਆਂ ਵੀਰੇ। ਇੱਕ ਉਹ
ਨਾਲ ਲੱਗੂਗਾ।
ਹੈਂ?
ਨਾਲ ਲੱਗੂ ਮੈਂ ਫੁੱਲ ਜਿਹਾ।
ਨਾਲ ਲੱਗਦਾ ਹੈ?
ਥੋੜਾ ਉੱਤੇ ਚੱਕ ਦੇ ਜਾਂ ਤਾਂ ਫਿਰ ਫੜ ਲਾਂਗੇ ਸਮਾਰ ਕੇ।
ਕੋਈ ਨਾ, ਅਸੀਂ ਪਾ ਲਾਂਗੇ ਲਿਫਾਫੇ 'ਚ, ਤੁਸੀਂ ਐਂ ਰੱਖ ਲਓ।
ਮੋਮਬੱਤੀ, ਹਾਂ। ਠੀਕ ਹੈ। ਭਾਈ ਤੇ ਉਹ ਨਹੀਂ ਹੈਗੀ ਆ ਘੈਂਟ ਦੀ ਨਾ।
ਇਹਦੇ ਫਿਰ ਉਹ ਹੀ ਨਹੀਂ ਹੈਗੀ।
ਡੋਰੇਮੋਨ ਘੈਂਟ ਦੀ। ਅੱਜ ਲਓ ਸਿਰ ਤੇ ਖੜਾਤਾ ਲਊਗਾ।
ਵੱਡੀ ਨਹੀਂ ਹੈਗੀ ਜ਼ਿਆਦਾ, ਪਰ ਇੰਨਾ ਕੁ ਤਾਂ ਨਾ।
ਨਾ। ਉਹ ਲੈ ਲੈ।
ਕੀ? ਇਹ ਤਾਂ ਬਹੁਤ ਲੰਬੀ ਹੋ ਜੂਗੀ ਜ਼ਿਆਦਾ।
ਬਸ ਉਹ ਠੀਕ ਆ, ਠੀਕ ਆ। ਬਸ ਪਿਆ।
ਆ ਜਾ।
ਇੱਕ ਉਹ ਬੋਲੂੰ ਕਹਿੰਦੀ ਇੱਕ ਵਾਲਾ।
ਦੇ ਦੂਆ ਉਹ। ਤੇ ਉਹ ਟੋਫੀ ਕਿਹੜੇ ਲਾਉਂਗੇ? ਚਲੋ ਜੀ, ਸਮਾਨ ਉਹਨਾਂ ਦਾ ਲੈ ਆਏ। ਉਹ ਥੋੜ੍ਹਾ ਜਿਹਾ ਬਿਜੀ ਸੀ, ਤਾਬੂ ਦੇ ਸਕੂਲ 'ਚ ਪ੍ਰੋਗਰਾਮ ਸੀ ਕੁਛ, ਮੇਰਾ ਥੋੜ੍ਹਾ ਜਿਹਾ ਕੰਮ ਸੀ ਆਪਦਾ ਬਾਜ਼ਾਰ, ਤੇ ਅਸੀਂ ਉਹਨਾਂ ਦਾ ਸਮਾਨ ਆਪ ਹੀ ਲੈ ਆਏ। ਉਹ ਕਹਿੰਦੇ ਤੁਸੀਂ ਲੈ ਆਓ। ਹੁਣ ਆਪਾਂ ਅੱਛਾ ਇਹਦਾ ਕੱਢ ਕੇ ਸਿੱਟ ਕੇ 1:45 ਹੋ ਗਏ ਤੇ ਇਹਨਾਂ ਨੇ ਬੱਦਲ ਵੀ ਬਹੁਤ, ਵਿੱਚ ਦੀ ਧੁੱਪ ਹੋ ਜਾਂਦੀ ਹੈ, ਵਿੱਚ ਦੀ ਬੱਦਲ ਹੋ ਜਾਂਦਾ, ਮੌਸਮ ਇਹੋ ਜਿਹਾ ਹੋਇਆ ਪਿਆ। ਤੇ ਆਪਾਂ ਮੱਝਾਂ ਬੰਨ੍ਹ ਕੇ ਜਾਵਾਂਗੇ। 2 ਵੱਜ ਗਏ, 1:45 ਹੋ ਗਏ, 2 ਵੱਜ ਕੇ 40-45 ਮਿੰਟ ਹੋ ਗਏ। ਕਿੱਥੇ?
ਉਹ ਵੀ ਪਾ ਠੰਡਾ ਪਿਆ ਹੁੰਦਾ ਫਰਿੱਜ 'ਚ, ਉਹ ਵੀ ਪੀਣਾ।
ਕੀ ਪਿਆ? ਪੀਤਾ ਨਹੀਂ ਹਜੇ ਤਾਂ। ਤੇ ਹੁਣ ਆਪਾਂ ਇਕੱਲੇ ਘਰਾਂ ਦੇ ਇਹੀ ਕੰਮ ਹੁੰਦੇ ਨੇ। ਸਵੇਰੇ ਸਾਰੇ ਕੰਮ ਕਰੇ ਪਹਿਲਾਂ ਆਪਾਂ ਨੇ, ਫਿਰ ਬਾਜ਼ਾਰ ਗਏ। ਹੁਣ ਵਿੱਚ ਦੀ 10 ਕੁ ਮਿੰਟ ਮੈਂ ਦਮ ਲੈਣ ਲੱਗੀ, ਪੈ ਗਈ। ਤੇ ਹੁਣ 2 ਵਜੇ ਆਪਾਂ ਮੱਝਾਂ ਬੰਨ੍ਹ ਕੇ ਵਗ ਜਾਂਗੇ। ਉਸ ਤੋਂ ਬਾਅਦ ਬਸ 4-5 ਵਜੇ ਨੂੰ ਫੇਰ ਡਿਊਟੀ ਇੱਥੇ ਹੀ, ਆਪਦੇ ਘਰ ਬਿਨਾਂ ਕਾਹਨੂੰ ਗਤੀ ਹੁੰਦੀ ਹੈ, ਹਨਾ। ਤੇ ਹੁਣ ਪਹਿਲਾਂ ਭੈਣ ਵਿਹਲੀ ਹੁੰਦੀ ਸੀ, ਮੇਰੇ ਬੱਚੇ ਛੋਟੇ ਹੁੰਦੇ ਤੀ, ਉਹ ਜ਼ਿੰਮੇਵਾਰੀ ਨਿਭਾਉਂਦੀ ਹੁੰਦੀ ਤੀ। ਹੁਣ ਉਹਦੇ ਬੱਚੇ ਛੋਟੇ ਨੇ, ਹੁਣ ਮੇਰੇ ਵੱਡੇ ਹੋ ਗਏ, ਹੁਣ ਮੈਨੂੰ ਵੀਡੀਓ ਲਾਉਣੀਆਂ ਪੈਂਦੀਆਂ ਨੇ ਭਾਈ। ਤੇ ਅੱਜ ਸੱਚ ਦਾ ਹੈਗਾ ਬਰਥਡੇ, 1 ਸਾਲ ਦਾ ਹੋ ਗਿਆ ਉਹ, 7 ਤਰੀਕ ਨੂੰ ਹੋਇਆ ਸੀਗਾ। ਆਪਾਂ ਚੱਲਦੇ ਹਾਂ ਹੁਣ ਤੇ ਮੱਝਾਂ ਬੰਨ੍ਹਦੇ ਹਾਂ ਪਹਿਲਾਂ। ਮੱਝਾਂ ਬੰਨ੍ਹ ਕੇ ਫਿਰ ਬਸ ਇੰਨੇ ਅਰਸ਼ਪ੍ਰੀਤ ਸਿਰ ਨਹਾਤੀ ਸੀ, ਉਹ ਵਾਲ ਵਾਹੀ ਜਾਂਦੀ ਹੈ ਤੇ ਆਪਦੇ ਕੱਪੜੇ ਪ੍ਰੈਸ ਕਰਦੀ ਹੈ। ਮੈਂ ਤੇ ਪਿੰਦਰ ਮੱਝਾਂ ਬੰਨ੍ਹ ਦਿੰਦੇ ਹਾਂ, ਦਾਣਾ ਭਿਉਂ ਦਿੰਦੇ ਹਾਂ। ਸਰਦਾਰ ਜੀ ਨੂੰ ਕਿਹਾ ਤੀ ਵੀ 4 ਕੁ ਵਜੇ ਆ ਜਿਓ, ਬਸ ਅਸੀਂ 5, 5:30 ਆ ਜਾਂਗੇ। ਰਹਿਣ ਦਾ ਮਾਹੌਲ ਹੈ ਨਹੀਂ ਆਪਣੇ ਕੋਲੇ, ਕੰਮ ਬਹੁਤ ਜ਼ਿਆਦੇ ਨੇ। ਚਲੋ ਜੀ, ਮੱਝਾਂ ਬੰਨ੍ਹ ਦਈਏ, ਦਾਣਾ ਦੂਣਾ ਪਾਉਂਦੇ ਹਾਂ। ਪਿੰਦਰ ਲੈ ਦਾਣਾ ਪਾਈਏ ਮੱਝਾਂ ਨੂੰ। ਚਲੋ ਜੀ, ਆਪਾਂ ਨੂੰ 2:30 ਵੱਜ ਗਏ। ਅਸੀਂ ਐਂ ਕਹਿੰਦੇ ਹੁੰਦੇ ਹਾਂ, ਤਾਂ ਹੀ ਮੈਂ ਪਹਿਲਾਂ ਦਾ ਟਾਈਮ ਰੱਖਦੀ ਹੁੰਦੀ ਹਾਂ, ਹੌਲੀ ਹੌਲੀ ਲੇਟ ਕਰਾ ਦਿੰਦੇ ਨੇ। ਤੇ ਆਪਾਂ ਹੋ ਗਏ ਰੈਡੀ ਹੁਣ। ਹਜੇ ਮੈਨੂੰ ਲੱਗਦਾ ਹਸਪ੍ਰੀਤ ਤਾਂ ਸਿਰ ਵਾਹੀ ਜਾਂਦੀ ਹੈ, ਦੇਖਦੀ ਹਾਂ ਉਹਨੂੰ।